ਸਾਡਾ ਕਿਉਂ ਕੰਮ ਹੈ ਨਵਾਂ।
ਓਕੇ ਜੀ।
ਬਿਲਕੁਲ ਸਾਫ ਸੁਥਰਾ ਕੰਮ।
ਓਕੇ।
ਕੋਈ ਠੱਗੀ ਕਿਸੇ ਨਾਲ ਨਹੀਂ, ਜੋ ਕਹਿ ਕੇ ਦਿਆਂਗੇ ਉਹੀ ਬਿਲਕੁਲ ਵਧੀਆ ਚੀਜ਼ ਉਹ ਸਹੀ ਹੈ।
ਜੋ ਕਹਿਤਾ ਉਹ ਸਹੀ ਆ। ਚਾਹੇ ਵਾਧਾ ਚਾਹੇ ਘਾਟਾ, ਅਸੀਂ ਦੱਸ ਕੇ ਦੇਵਾਂਗੇ ਹੈਂ।
ਹਾਂਜੀ, ਨਾਲੇ ਗੱਡੀ ਇਹ ਵੀ ਬਿਲਕੁਲ ਰੇਟ 'ਚ ਹੀ ਮਿਲ ਜੂਗੀ ਗੱਡੀ। ਬਿਲਕੁਲ ਜਿਹੜਾ ਲੈਂਦਾ ਹੈ ਨਵੀਂ ਚਲਾਈ ਤੇ ਚਲਾਈ, ਬਿਲਕੁਲ ਨਵੀਂ ਵਰਗਾ ਚਲਾਵਾ ਹੈ ਗੱਡੀ। ਰੇਟ ਬਿਲਕੁਲ ਸਹੀ ਜੈਨੂਅਨ, ਨਵੇਂ ਵਰਗੀ ਕਾਰ। ਬਸ ਨਵੀਂ ਲੈ ਲਈ ਤੇ ਇਹਦੀ ਫੀਲਿੰਗ ਬਰਾਬਰ ਹੈ।
ਓਕੇ ਜੀ।
ਤੇ 2000 ਮਾਡਲ ਵੀ ਉੱਚਾ, 16 ਮਾਡਲ, ਰੇਟ ਬਿਲਕੁਲ ਥੱਲੇ। ਆਲਟੋ 800, ਪਰ ਇਹਨੂੰ ਹਾਂ, 2013 ਹੈ, ਪਰ ਲੱਗਦਾ ਨਹੀਂ, ਨਵੇਂ ਵਰਗੀ ਪਈ ਹੈ ਗੱਡੀ।
ਇਹ 13? ਮੈਂ ਤਾਂ ਆਪ ਕਹਿਣਾ ਜਮੀ ਨਵੀਂ ਪਈ ਹੈ ਜੀ ਇਹ ਤਾਂ।
ਜਮਾਂ ਨਵੀਂ ਪਈ ਹੈ ਗੱਡੀ।
ਦੋਸਤੋ, ਸਵਾਗਤ ਹੈ Longowaliagobindsingh ਪੇਜ ਤੇ। ਲੈ ਵੀ ਪਟਿਆਲਾ ਜ਼ਿਲ੍ਹੇ ਦੇ ਪਿੰਡ ਜਨਸੂਆ 'ਚ ਖੜੇ ਆ, ਜਿਹੜਾ ਮਤਲਬ ਕਿ ਵੀ ਚੰਡੀਗੜ੍ਹ ਰੋਡ ਆ, ਰਾਜਪੁਰਾ ਚੰਡੀਗੜ੍ਹ ਹਾਈਵੇ ਤੋਂ ਲਗਭਗ 500 ਮੀਟਰ ਹਟਵਾਂਗਾ, ਉੱਥੇ ਖੜੇ ਆ। ਹੰਸਰਾਜ ਜੀ ਨੇ ਇੱਥੇ ਗੁਰੂ ਕਿਰਪਾ ਕਾਰ ਬਾਜ਼ਾਰ ਵਾਲੇ, ਇਹਨਾਂ ਨੇ ਕੰਮ ਸ਼ੁਰੂ ਕੀਤਾ ਨਵਾਂ। ਨਵੇਂ ਕੰਮ ਦੇ ਵਿੱਚ ਵੀ ਇੰਨਾ ਕੁ ਜੈਨੂਅਨ ਕੰਮ ਸ਼ੁਰੂ ਕੀਤਾ ਨਾ, ਮੈਨੂੰ ਲੱਗਦਾ ਵੀ ਪੂਰੇ ਐਕਸਪਰਟ ਬੰਦੇ ਨੂੰ ਵੀ ਇੰਨੀਆਂ ਵਧੀਆ ਗੱਡੀਆਂ ਨਹੀਂ ਮਿਲਦੀਆਂ ਜਿੰਨੀਆਂ ਕੁ ਵਧੀਆ ਗੱਡੀਆਂ ਇਹ ਲਿਆਈ ਖੜੇ ਨੇ। ਬਾਕੀ ਇਹਨਾਂ ਦਾ ਦਾਅਵਾ ਗਾ ਵੀ ਰੇਟ ਸਾਡਾ ਬਹੁਤ ਹੀ ਜੈਨੂਅਨ, ਬਹੁਤ ਹੀ ਘੈਂਟ ਹੋਊਗਾ ਕੁਆਲਿਟੀ ਵਾਈਜ਼। ਆਜੋ ਗੱਲਬਾਤ ਕਰਦੇ ਹਾਂ ਹੰਸਰਾਜ ਜੀ ਨਾਲ ਤੇ ਕਾਰਾਂ ਬਾਰੇ ਜਾਣਕਾਰੀ ਲੈਂਦੇ ਹਾਂ। ਬਹੁਤਾ ਸਮਾਂ ਤੁਹਾਡਾ ਖਰਾਬ ਨਹੀਂ ਕਰਦੇ ਜੀ। ਵੀ ਮਿੱਤਰੋ, ਪਹਿਲਾਂ ਤਾਂ ਆਹ ਦੇਖ ਲਓ, ਸਰਕਾਰੀ ਸਕੂਲ ਆ ਜਿਹੜਾ, ਸਰਕਾਰੀ ਮਿਡਲ ਸਕੂਲ ਜਨਸੂਆ ਪਟਿਆਲਾ, ਤੇ ਇਧਰੋਂ ਸਾਹਮਣੇ ਮੇਨ ਹਾਈਵੇ ਵਾਲਾ ਰੋਡ ਦਿਖਦਾ ਗਾ ਪੁਲ, ਤੇ ਇੱਧਰ ਹੈਗਾ ਗੁਰੂ ਕਿਰਪਾ ਕਾਰ ਬਾਜ਼ਾਰ। ਇਹਨਾਂ ਦੀਆਂ ਕਾਰਾਂ ਇੱਧਰ ਵੀ ਖੜੀਆਂ ਨੇ ਤੇ ਕੁਛ ਇਹਨਾਂ ਦੇ ਪਲਾਟ 'ਚ ਵੀ ਖੜੀਆਂ ਨੇ। ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਵੀ ਕਿਹੋ ਜਿਹੀਆਂ ਕਾਰਾਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਹੰਸਰਾਜ ਜੀ?
ਹਾਂਜੀ, ਵਧੀਆ ਜੀ।
ਕਿਹੋ ਜਿਹੀਆਂ ਕਾਰਾਂ ਦੇ ਰਹੇ ਹੋ ਅੱਜ?
ਕਾਰਾਂ ਸਾਡੇ ਕੋਲ ਸਾਰੀਆਂ ਵਧੀਆ ਕਾਰਾਂ ਖੜੀਆਂ ਨੇ, ਬਿਲਕੁਲ ਜੈਨੂਅਨ ਓਰੀਜਨਲ ਘੈਂਟ ਗੱਡੀਆਂ ਨੇ।
ਘੈਂਟ ਗੱਡੀਆਂ। ਅੱਛਾ, ਆਪਾਂ ਆ ਜਿਹੜੀ ਇੱਥੇ ਖੜੀ ਆ ਜੀ i10 grand, ਇਹ ਤੋਂ ਹੀ ਗੱਲਬਾਤ ਸ਼ੁਰੂ ਕਰਦੇ ਹਾਂ। ਆਜੋ ਜੀ ਕਰਾਂ। ਹਾਂਜੀ, ਇਹਦਾ ਕਿਹੜਾ ਮਾਡਲ ਆ ਜੀ, ਕੀ ਰੇਟ ਰੂਟ ਆ ਜੀ ਇਹਦਾ?
ਇਹ ਜੀ i10 grand.
ਹਾਂਜੀ।
Top model, push button.
ਠੀਕ ਹੈ ਜੀ।
ਪੂਰੀ ਪਾਵਰ।
ਓਕੇ ਜੀ।
2014 ਮਾਡਲ।
ਹਾਂਜੀ।
ਦੂਜਾ ਓਨਰ।
ਓਕੇ ਜੀ।
ਤੇ ਬਹੁਤ ਘੱਟ ਚੱਲੀ ਹੋਈ।
ਅੱਛਾ ਜੀ, ਨੰਬਰ ਕਿੱਥੋਂ ਦਾ ਜੀ?
ਇਹ ਨੰਬਰ ਤਾਂ ਹਰਿਆਣਾ ਨੰਬਰ ਹੈ।
ਓਕੇ ਜੀ।
ਹਾਂਜੀ, ਤੇ ਇਹ ਗੱਡੀ ਬਿਲਕੁਲ ਬਿਲਕੁਲ ਓਰੀਜਨਲ ਗੱਡੀ ਹੈ।
ਓਕੇ ਜੀ।
ਤੇ ਮਾੜੀ ਮੋਟੀ ਟਚਿੰਗ ਟੁਚਿੰਗ ਹੁੰਦੀ ਹੈ, ਬਾਕੀ ਬਿਲਕੁਲ ਸਾਡਾ ਕਿਉਂ ਕੰਮ ਹੈ ਨਵਾਂ।
ਓਕੇ ਜੀ।
ਬਿਲਕੁਲ ਸਾਫ ਸੁਥਰਾ ਕੰਮ।
ਓਕੇ।
ਕੋਈ ਠੱਗੀ ਕਿਸੇ ਨਾਲ ਨਹੀਂ, ਜੋ ਕਹਿ ਕੇ ਦਿਆਂਗੇ ਉਹੀ ਬਿਲਕੁਲ ਵਧੀਆ ਚੀਜ਼ ਦਿਆਂਗੇ।
ਜੋ ਕਹਿਤਾ ਉਹ ਸਹੀ ਆ।
ਉਹ ਸਹੀ ਹੈ।
ਚਾਹੇ ਵਾਧਾ ਚਾਹੇ ਘਾਟਾ, ਅਸੀਂ ਦੱਸ ਕੇ ਦੇਵਾਂਗੇ ਹੈਂ। ਤੇ ਰੇਟ ਕੀ ਹੈ ਜੀ ਇਹਦਾ ਗੱਡੀ ਦਾ?
ਹਾਂਜੀ, ਬਿਲਕੁਲ ਦੱਸ ਇਹਦਾ ਰੇਟ ਹੈ 2,90,000।
2,90,000।
90,000, ਪੁਸ਼ ਬਟਨ, ਟੌਪ ਮਾਡਲ, ਪੂਰੀ ਪਾਵਰ।
ਇਹ ਮਿੱਤਰੋ SUV ਦੀ ਕੁਈਨ ਆ, ਡਾਇਮੰਡ ਕੱਟ ਅਲਾਏ ਲੱਗੇ ਹੋਏ ਨੇ ਕੰਪਨੀ ਹਨਾ ਜੀ, ਤੇ ਗੱਡੀ ਆ ਸੋਹਣੀ ਕਰੇਟਾ। ਹਾਂਜੀ ਹੰਸਰਾਜ ਜੀ, ਕੀ ਹਿਸਾਬ ਕਿਤਾਬ ਆ ਜੀ ਇਹਦਾ?
ਇਹ ਜੀ ਕਰੇਟਾ ਗੱਡੀ ਹੈ।
ਹਾਂਜੀ।
ਆਟੋਮੈਟਿਕ ਹੈ।
ਅੱਛਾ ਜੀ।
ਸਨਰੂਫ ਵਾਲੀ ਗੱਡੀ ਹੈ ਇਹ।
ਓਕੇ ਜੀ।
ਤੇ ਵੱਡੀ ਗ੍ਰਿਲ ਹੈ ਸਾਹਮਣੇ। 2018 ਜਿਹੜਾ ਨਵਾਂ ਮਾਡਲ ਆਇਆ ਸੀ ਨਾ, ਉਹ ਟੌਪ ਮਾਡਲ ਹੈ ਇਹ।
ਹਾਂਜੀ, ਓਕੇ ਜੀ, ਠੀਕ ਹੈ ਜੀ।
ਤੇ ਦੂਜਾ ਓਨਰ ਹੈ।
ਸੈਕੰਡ ਓਨਰ ਜੀ।
ਹਾਂਜੀ, ਸੈਕੰਡ ਓਨਰ ਹੈ। 80 82 ਚੱਲੀ ਵੀ ਹੈ।
ਅੱਛਾ ਜੀ।
ਹਾਂਜੀ।
ਤੇ ਰੇਟ ਦੀ ਗੱਲ ਕਰੀਏ ਜੇ ਆਪਾਂ ਜੀ?
ਰੇਟ ਬਿਲਕੁਲ ਸਹੀ, ਜੈਨੂਅਨ, ਨਵੇਂ ਵਰਗੀ ਕਾਰ।
ਹਾਂਜੀ,
ਬਸ ਨਵੀਂ ਲੈ ਲਈ ਤੇ ਇਹਦੀ ਫੀਲਿੰਗ ਬਰਾਬਰ ਹੈ।
ਓਕੇ ਜੀ।
ਤੇ ਇਹਦਾ ਰੇਟ ਹੈ ਜੀ ਦੇਣ ਵਾਲਾ ਬਿਲਕੁਲ ਇੱਕੋ ਰੇਟ, 9,60,000।
ਹਾਂਜੀ, ਅੱਛਾ, ਜੇ ਕੋਈ ਸ਼ੇਅਰ ਕਰਕੇ ਆਊ ਵੀਡੀਓ ਜੀ ਫੇਰ ਮਾਨਤਾਨ ਕਰੋਗੇ?
ਹਾਂ, ਮਾਨ ਤਾਨ ਤਾਂ ਕਰਾਂਗੇ ਬਿਲਕੁਲ, ਤੁਹਾਡਾ ਜਿਹੜਾ ਸ਼ੇਅਰ ਕਰਕੇ ਆਊ ਉਹ ਬਿਲਕੁਲ ਮਾਨ ਤਾਨ ਹੋਏਗਾ।
ਬਾਬੇ ਕਰਨਾ ਪਊਗਾ ਜੀ ਉਹਦਾ ਨਾ ਜੀ। ਹਾਂਜੀ, ਸ਼ੇਅਰ ਕਰਕੇ ਆ ਜਾਓ ਮਿੱਤਰੋ, ਮਾਨਤਾਨ ਜ਼ਰੂਰ ਹੋਊਗਾ। ਫੇਰ ਆ ਗਈ ਪੰਜਾਬੀਆਂ ਦੀ ਪਸੰਦ ਸਵਿਫਟ ਜੀ। ਸਵਿਫਟ ਕਿਹੜੀ ਆ ਜੀ ਇਹ?
ਹਾਂਜੀ, ਇਹ ਸ਼ਿਫਟ ਹੈ 2015 ਮਾਡਲ।
ਅੱਛਾ ਜੀ।
ਤੇ ਇਹ ਵੀ ਦੂਜਾ ਓਨਰ ਹੈ, VDI ਹੈ।
VDI ਹੈ ਜੀ? ਓਕੇ ਜੀ,
ਤੇ ਗੱਡੀ ਬਿਲਕੁਲ ਨਵੇਂ ਵਰਗੀ, ਬਿਲਕੁਲ ਨਵੇਂ ਵਰਗੀ, ਚਮਚਮਾਂਦੀ ਲਿਸ਼ਕਦੀ ਗੱਡੀ, ਬਿਲਕੁਲ ਕੋਈ ਕਮੀ ਨਹੀਂ ਹੈ।
ਠੀਕ ਹੈ ਜੀ। ਓਕੇ ਜੀ, ਠੀਕ ਹੈ ਜੀ।
ਤੇ ਇਹ ਵੀ ਬਿਲਕੁਲ ਗੱਡੀ ਆਪਾਂ ਨੂੰ ਰੇਟ 'ਚ ਹੀ ਦਿਆਂਗੇ ਆਪਾਂ।
ਦੱਸ ਦਿਓ ਜੀ ਫਿਰ, ਭਾਂਡਾ ਜਿਹਾ ਭੰਨ ਦਿਓ।
ਅੱਛਾ ਠੀਕ ਹੈ, ਇਹ ਦੇ ਦਾਂਗੇ 3,80,000 'ਚ।
ਹਾਂਜੀ। ਲੈ ਵੀ ਮਿੱਤਰੋ, 3,80,000 ਦੀ ਗੱਡੀ ਵੀਰੇ, ਖੜਾਵਾ ਦੱਸਦਾ ਗੱਡੀ ਦਾ, ਇੱਕ ਨੰਬਰ ਗੱਡੀ ਆ। ਬਾਕੀ ਮਾਨਤਾਨ ਜ਼ਰੂਰ ਹੋਊਗਾ। ਰੇਟ ਕਹਿੰਦੇ ਸਾਡੇ ਜਮਾ ਜੈਨੂਅਨ ਤੇ ਲਗਭਗ ਲਗਭਗ ਫਿਕਸ ਨੇ, ਹਨਾ ਜੀ। ਬਾਕੀ ਤੁਸੀਂ ਇੱਕ ਵਾਰੀ ਮਿਲੋ ਬਾਈਆਂ ਨੂੰ, ਮਿਲ ਕੇ ਤੁਹਾਨੂੰ ਪਤਾ ਲੱਗੂਗਾ ਵੀ ਕਿੰਨਾ ਘੈਂਟ ਕੰਮ ਆ। ਇਧਰੋਂ ਆ ਗਈ ਆਲਟੋ 800 ਆ ਜੀ ਇਹ।
ਹਾਂਜੀ, ਆਲਟੋ 800 ਹੈ ਜੀ ਇਹ।
ਹਾਂਜੀ, ਇਹਦਾ ਕੀ ਹਿਸਾਬ ਕਿਤਾਬ? ਇਹਦਾ ਜਮੀ ਨਵੀਂ ਪਈ ਆ।
ਹਾਂਜੀ, ਇਹ ਹੈ ਤਾਂ 2013 ਆਲਟੋ 800, ਪਰ ਇਹਨੂੰ ਹਾਂ 2013 ਹੈ, ਪਰ ਲੱਗਦਾ ਨਹੀਂ, ਨਵੇਂ ਵਰਗੀ ਪਈ ਹੈ ਗੱਡੀ, ਉੱਦਾਂ ਜਮਾਂ ਨਵੀਂ ਪਈ ਹੈ ਗੱਡੀ।
ਅੱਛਾ ਜੀ, ਇਹ 13, ਮੈਂ ਤਾਂ ਆਪ ਕਹਿਣਾ ਜਮੀ ਨਵੀਂ ਪਈ ਆ ਜੀ ਇਹ ਤਾਂ।
ਹੈ 13 ਪਰ ਇਹ ਨਵੇਂ ਵਰਗੀ ਹੈ, ਜਿਵੇਂ ਇਹਨੂੰ 16 ਹੀ ਸਮਝ ਲਓ, 18 ਸਮਝ ਲਓ, ਉੱਦਾਂ ਹੀ ਹੈ।
ਅੱਛਾ ਜੀ, ਓਕੇ ਜੀ,
ਅੰਦਰ ਬਾਹਰ ਬਿਲਕੁਲ ਨਵੀਂ ਗੱਡੀ, 2013 ਮਾਡਲ।
ਠੀਕ ਹੈ ਜੀ।
ਤੇ ਇਹ ਗੱਡੀ ਵੀ ਰੇਟ 'ਚ ਹੀ ਦੇ ਦਾਂਗੇ, 2,25,000 ਦੀ ਗੱਡੀ ਦੇ ਦਾਂਗੇ ਬਿਲਕੁਲ ਬਿਲਕੁਲ।
ਕਿੰਨੇ 'ਚ ਜੀ? ਲੈ ਵੀ ਮਿੱਤਰੋ, ਜਮੀ ਨਵੀਂ ਗੱਡੀ ਆਲਟੋ 2,25,000 ਦੀ, ਜਮੀ ਹੈਰਾਨ ਕਰਨ ਵਾਲਾ ਰੇਟ ਆ। ਬਸ ਮੌਕੇ ਦਾ ਲਾਹਾ ਲੈ ਲਓ। ਗੱਡੀਆਂ ਜਿਹੜੀਆਂ ਵੀ ਇਹਨਾਂ ਦੇ ਕੋਲੇ ਨੇ, ਇੱਕ ਇੱਕ ਗੱਡੀ ਹੋਈ ਆ, ਕਿਤੇ ਬਾਅਦ ਚ ਪਛਤਾਇਓ ਨਾ, ਫੋਨ ਚੱਕੋ ਤੇ ਗੱਲ ਕਰ ਲਓ। ਇੱਧਰ ਫੇਰ ਆਲਟੋ ਆ ਗਈ ਜੀ।
ਹਾਂਜੀ, ਇਹ ਆਲਟੋ LXI ਹੈ।
LXI ਜੀ, ਠੀਕ ਹੈ ਜੀ।
ਇਹ ਜੀ ਮਾਡਲ ਤਾਂ ਗੱਲ ਚਾਹੇ ਕਰੀਏ ਨਾ ਕਰੀਏ, ਪਰ ਗੱਡੀ ਬਿਲਕੁਲ ਜਿਵੇਂ ਨਵੀਂ ਚਲਾ ਲਈ ਤੇ ਇਹ ਚਲਾ ਲਈ, ਬਿਲਕੁਲ ਅੰਦਰ ਬਾਹਰ ਨਵੀਂ ਗੱਡੀ, ਬਿਲਕੁਲ ਕੋਈ ਕਮੀ ਨਹੀਂ ਹੈ।
ਅੱਛਾ ਜੀ, ਠੀਕ ਹੈ ਜੀ।
ਇਹ ਗੱਡੀ 2010 ਮਾਡਲ ਹੈ।
ਅੱਛਾ ਜੀ, 10 ਆ ਇਹ?
ਹਾਂ, 10 ਮਾਡਲ ਹੈ ਬਿਲਕੁਲ। ਤੁਸੀਂ ਗੱਡੀ ਚਾਰੇ ਪਾਸੇ ਕੈਮਰਾ ਘੁਮਾ
ਪੇਂਟ ਪੂੰਟ ਤਾਂ ਨਹੀਂ ਕਰਾ ਰੱਖੀ, ਕਿਵੇਂ ਨਵੀਂ ਪਈ ਆ ਜਿਵੇਂ?
ਨਹੀਂ, ਇਹਦਾ ਬਿਲਕੁਲ ਓਰੀਜਨਲ ਹੈ, ਕੋਈ ਪੀਸ ਪੇਂਟ ਨਹੀਂ ਹੋਇਆ ਇਹਦਾ, ਬਿਲਕੁਲ ਓਰੀਜਨਲ ਗੱਡੀ ਹੈ।
ਠੀਕ ਹੈ ਜੀ।
ਨਾਲੇ ਗੱਡੀ ਇਹ ਵੀ ਬਿਲਕੁਲ ਰੇਟ 'ਚ ਹੀ ਮਿਲ ਜੂਗੀ ਗੱਡੀ ਬਿਲਕੁਲ। ਜਿਹੜਾ ਲੈਂਦਾ ਹੈ, ਨਵੀਂ ਚਲਾਈ ਤੇ ਚਲਾਈ, ਬਿਲਕੁਲ ਨਵੀਂ ਵਰਗਾ ਚਲਾਵਾ ਹੈ ਗੱਡੀ ਦਾ।
ਕਿੰਨੇ ਦੀ ਦੇਵੋਗੇ ਜੀ?
ਇਹ ਜੀ ਗੱਡੀ 1,75,000 ਦੀ ਦੇ ਦਾਂਗੇ।
1,75,000 ਦੀ।
ਨਾਮ ਵੀ ਕਰਵਾ ਦਾਂਗੇ।
ਲੈ ਵੀ ਮਿੱਤਰੋ, ਨਾਮ ਕਰਾ ਕੇ 1,75,000 ਦੀ, ਪੰਜਾਬ ਦਾ ਹੀ ਨੰਬਰ ਆ, ਹਨਾ ਜੀ?
ਹਾਂਜੀ, ਪੰਜਾਬ ਦਾ ਲੋਕਲ ਨੰਬਰ ਹੈ ਜੀ।
PB 11 Alto ਜੀ, ਇਹ ਕੀ ਹਿਸਾਬ ਕਿਤਾਬ ਹੈ ਜੀ ਇਹਦਾ?
ਹਾਂਜੀ, ਆ ਆਲਟੋ ਗੱਡੀ ਹੈ, ਲੋਕਲ ਨੰਬਰ।
ਬਿਲਕੁਲ ਜੀ।
ਪਟਿਆਲੇ ਦਾ। ਗੱਡੀ ਬਿਲਕੁਲ ਇੱਕ ਨੰਬਰ।
ਠੀਕ ਹੈ ਜੀ।
ਕੋਈ ਕਮੀ ਨਹੀਂ ਹੈ ਗੱਡੀ 'ਚ। ਗੱਡੀ ਐਂ ਸਮਝ ਲਓ ਵੀ ਆਪਾਂ ਜਿਵੇਂ ਨਾ ਮੋਟਰਸਾਈਕਲ ਦੇ ਰੇਟ 'ਚ ਗੱਡੀ।
ਹਾਂਜੀ।
ਵਧੀਆ ਗੱਡੀ ਮੋਟਰਸਾਈਕਲ ਦੇ ਰੇਟ 'ਚ।
ਪੱਕੀ ਗੱਲ ਹੈ ਜੀ?
ਹਾਂਜੀ, ਆਲਟੋ ਗੱਡੀ 1,40,000 'ਚ ਦੇ ਦਾਂਗੇ।
ਲੈ ਵੀ।
ਨਾਮ ਵੀ ਨਾਲ ਇਸ ਨੂੰ ਕਰਾ ਦਾਂਗੇ।
ਅੱਛਾ ਜੀ, ਮਾਡਲ ਦੱਸੋ ਇੱਕ ਵਾਰੀ ਦੁਬਾਰਾ ਜੀ।
ਇਹਦਾ ਜੀ 2009 ਮਾਡਲ ਹੈ ਜੀ।
9 ਮਾਡਲ ਦੀ, ਪੰਜਾਬ ਨੰਬਰ, 1,40,000 ਚ ਨਾਮ ਕਰਾ ਕੇ।
ਹਾਂ।
ਲੈ ਵੀ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ, ਮਾਣ ਤਾਣ ਵੱਖਰਾ ਹੋਊਗਾ। ਅੱਗੇ ਹੈਗੀ i10, ਪਿੱਛੇ ਖੜੀ ਹੈ ਜੀ ਉਹ।
ਹਾਂਜੀ।
ਉਹ ਵੀ ਪੰਜਾਬ ਨੰਬਰ ਆ, ਹਨਾ ਜੀ?
ਹਾਂ, ਇਹ ਵੀ ਪੰਜਾਬ ਨੰਬਰ ਹੈ, ਲੋਕਲ ਪਟਿਆਲੇ ਦਾ ਨੰਬਰ ਹੈ।
ਠੀਕ ਹੈ ਜੀ।
ਇਹ ਗੱਡੀ 2028 ਤੱਕ ਪਾਸ।
ਮਾਡਲ ਕਿਹੜਾ ਜੀ?
ਮਾਡਲ 2008 ਹੈ।
ਅੱਛਾ ਜੀ।
ਤਾਂ ਇਹ ਗੱਡੀ ਵੀ 1,40,000।
ਓਨਰ ਜੀ?
ਓਨਰ ਇਹਦਾ ਫਸਟ ਓਨਰ ਹੈ ਜੀ।
ਲਈ ਫਸਟ ਓਨਰ, 1,40,000 ਦੀ, ਪੱਕੇ ਨੰਬਰ ਦੀ ਗੱਡੀ ਆ।
ਪੱਕੇ ਨੰਬਰ ਦੀ ਗੱਡੀ।
ਵੀਡੀਓ ਸ਼ੇਅਰ ਕਰ ਦਿਓ, ਅਲਾਏ ਅਲੂਏ ਜ਼ਰੂਰ ਲੱਗੇ ਹੋਏ ਨੇ ਘੈਂਟ।
ਹਾਂਜੀ।
ਲਓ ਜੀ ਮਿੱਤਰੋ, ਹੁਣ ਦੇ ਰਹੇ ਆ K10, ਇਹਦੀ ਡਿਮਾਂਡ ਬਹੁਤ ਆ ਅੱਜ ਕੱਲ੍ਹ, ਬਹੁਤ ਜ਼ਿਆਦਾ ਡਿਮਾਂਡ ਆ। ਲਿਬੜੀਆਂ ਜਾਂ ਨਾ ਜਾਣਿਓ ਗੱਡੀਆਂ, ਚਲੋ ਐ ਹੁੰਦਾਗਾ ਵੀ ਇਹਨਾਂ ਦੀਆਂ ਖੜੀਆਂ ਪਲਾਟ 'ਚ ਨੇ ਹਨਾ, ਉਸ ਕਰਕੇ ਆ। ਬਾਕੀ ਗੱਡੀਆਂ ਦੀ ਕੁਆਲਿਟੀ ਦੇਖੋ, ਟਾਇਰ ਟੂਰ ਤੇ ਨਿਗਾਹ ਮਾਰ ਲਓ, ਪੂਰੇ ਘੈਂਟ ਨੇ। ਹਾਂਜੀ ਹੰਸਰਾਜ ਜੀ, ਕੀ ਰੇਟ ਆ, ਕੀ ਮਾਡਲ ਆ ਜੀ?
ਇਹ ਜੀ K10 ਗੱਡੀ, ਪੂਰੀ ਓਰੀਜਨਲ, ਟਾਇਰ ਨਵੇਂ, ਚਲਾਵੇ ਦੀ ਬਿਲਕੁਲ ਵਧੀਆ ਗੱਡੀ।
ਠੀਕ ਹੈ ਜੀ।
2012 ਮਾਡਲ।
ਓਕੇ ਜੀ।
ਤੇ ਇਹ ਗੱਡੀ ਵੀ ਬਿਲਕੁਲ, ਕਿਉਂ ਕੰਮ ਸਾਡਾ ਨਵਾਂ ਹੈ ਤੇ ਇਹਦੇ ਕਰਕੇ ਨਾ ਗੱਡੀਆਂ ਸਾਡੇ ਕੋਲ ਜਿਵੇਂ ਖੜੀਆਂ ਨੇ ਉਸੇ ਤਰ੍ਹਾਂ ਓਰੀਜਨਲ।
ਬਿਲਕੁਲ।
ਕੋਈ ਚਮਕਾ ਕੇ ਨਹੀਂ ਰੱਖੀਆਂ, ਬਸ ਕੱਪੜਾ ਮਾਰੋ ਗੱਡੀ ਲਿਸ਼ਕਦੀ ਹੈ।
ਬਿਲਕੁਲ।
ਤੇ ਜੀ ਇਹ ਗੱਡੀ 1,90,000 ਦੀ ਦੇ ਦਾਂਗੇ।
ਲਓ ਜੀ, 1 ਲੱਖ।
2012 ਮਾਡਲ।
ਬਾਕੀ ਮਾਣ ਤਾਣ ਜ਼ਰੂਰ ਹੋਊਗਾ।
ਮਾਣ ਤਾਣ।
ਇੱਧਰ ਖੜੀ ਆ ਜੀ KUV। ਮੈਂ ਕਹਿਣਾ ਵੀ ਘੱਟ ਪੈਸਿਆਂ 'ਚ ਜਿਹਨੇ ਵਧੀਆ ਸਵਾਦ ਲੈਣਾ ਹੋਵੇ ਗੱਡੀ ਦਾ, ਐਵਰੇਜ ਵਾਲੇ ਪੱਖੋਂ ਵੀ ਹਨਾ ਜੀ, ਮਹਿੰਦਰਾ ਦੀਆਂ ਗੱਡੀਆਂ ਵੈਸੇ ਆਪਾਂ ਸਾਰੇ ਹੀ ਜਾਣਦੇ ਆ। ਤੇ ਗੱਡੀ ਦਾ ਖੜਾਵਾ ਖੜੂਵਾ ਵੀ ਪੂਰਾ ਸੋਹਣਾ ਹੈਗਾ। ਹਾਂ, ਉਹ ਗੱਲ ਵੱਖਰੀ ਆ ਵੀ ਮਿੱਟੀ ਮੁੱਟੀ ਜਿਹੀ ਲੱਗੀ ਹੋਈ ਆ, ਬਾਕੀ ਗੱਡੀ ਸਾਫ਼ ਸੁਥਰੀ ਪਈ ਆ, ਦੀਂਹਦੀ ਆ। ਤੇ ਹੰਸਰਾਜ ਜੀ, ਇਹਦੀ ਡਿਟੇਲ ਦਿਓ ਜੀ।
ਇਹ ਜੀ ਗੱਡੀ ਜਿਵੇਂ ਨਾ ਆਪਾਂ ਕੋਈ ਵੱਡੀ ਗੱਡੀ ਲੈਂਦੇ ਆ, ਗੱਡੀ ਵੱਡੀ ਬਿਲਕੁਲ।
6 ਸੀਟਡ।
ਹਾਂਜੀ ਹਾਂ, ਤੇ ਗੱਡੀ 2016 ਮਾਡਲ, ਵਧੀਆ ਨਵੀਂ ਵਰਗੀ ਗੱਡੀ ਬਿਲਕੁਲ। 2000 ਮਾਡਲ ਵੀ ਉੱਚਾ, 16 ਮਾਡਲ, ਰੇਟ ਬਿਲਕੁਲ ਥੱਲੇ।
ਹਾਂਜੀ।
2,60,000 ਦੀ ਗੱਡੀ ਦੇ ਦਾਂਗੇ ਇਹ KUV।
ਲੈ ਵੀ ਮਿੱਤਰੋ,
2016 ਮਾਡਲ ਗੱਡੀ ਕਿਤੇ ਨਹੀਂ ਮਿਲਦੀ।
ਆਲਟੋ ਦੇ ਮੁੱਲ 'ਚ ਤੁਹਾਨੂੰ ਡੀਜ਼ਲ ਗੱਡੀ ਮਿਲ ਰਹੀ ਆ ਬਹੁਤ ਹੀ ਜਾਇਜ਼ ਰੇਟਾਂ 'ਚ, ਹਨਾ ਜੀ? ਡੀਜ਼ਲ ਹੀ ਆ ਨਾ ਇਹ?
ਹਾਂਜੀ, ਡੀਜ਼ਲ ਗੱਡੀ, ਪੂਰੀ ਪਾਵਰ ਪਿੱਛੇ ਅੱਗੇ।
ਐਵਰੇਜ ਕਿੰਨੀ ਕੁ ਹੁੰਦੀ ਹੈ ਜੀ ਇਹਦੀ?
20 ਪਲੱਸ।
20 ਪਲੱਸ ਐਵਰੇਜ ਵਾਲੀ ਗੱਡੀ ਆ ਮਿੱਤਰੋ। ਬਾਕੀ ਬਾਈ ਨੇ ਕੰਮ ਕੀਤਾ ਨਵਾਂ ਸ਼ੁਰੂ, ਵੀਰ ਬਣ ਕੇ ਜਦੋਂ ਆਪਣਾ ਕੋਈ ਪੰਜਾਬੀ ਭਾਈ ਰੁਜ਼ਗਾਰ ਸ਼ੁਰੂ ਕਰਦਾ ਨਾ, ਬਾਹਰ ਜਾਣ ਜਾਂ ਬੱਚੇ ਨੂੰ ਭੇਜਣ ਦੀ ਬਜਾਏ ਇੱਥੇ ਕੰਮ ਸਟੇਬਲ ਕਰਨ ਦੀ ਕੋਸ਼ਿਸ਼ ਕਰਦਾ, ਸਾਥ ਦਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਰਾਜਕੁਮਾਰ ਜੀ ਸਮਾਂ ਦਿੱਤਾ, ਤੇ ਧੰਨਵਾਦ ਸਾਰੇ ਵੀਰਾਂ ਦਾ।